ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਔਰੰਗਜ਼ੇਬ ਦੇ ਸਵਾਲ ਜਵਾਬ ਇਉਂ ਹੋ ਰਹੇ ਹਨ। ਮੈਂ ਨਹੀਂ ਚਾਹੁੰਦਾ ਪੈ ਜੇ ਸਾਡੇ ਵਿੱਚ ਫੀਕ ਜੀ, ਸਾਨੂੰ ਇੱਕ ਥਾਂ ਤੇ ਜਾਣਾ ਚਾਹੀਏ ਟਿਕ ਜੀ। ਸਾਰੇ ਮਜ਼ਹਬ ਜੇ ਹੋ ਜਾਣ ਇੱਕ ਜੀ, ਸਾਰੇ ਮਜ਼ਹਬ ਜੇ ਹੋ ਜਾਣ ਇੱਕ ਜੀ, ਆਪੋ ਵਿੱਚ ਦੀ ਨਾ ਫੇਰ ਸਾਨੂੰ ਪਊ ਮਾਰਨਾ। ਦੋਹਾਂ ਧਰਮਾਂ ਤੋਂ ਗੁਰੂ ਜੀ ਮੈਂ ਇੱਕ ਕਰਨਾ, ਦੋਹਾਂ ਧਰਮਾਂ ਤੋਂ ਗੁਰੂ ਜੀ ਮੈਂ ਇੱਕ ਕਰਨਾ। ਬੋਲੇ ਗੁਰੂ ਸਾਹਿਬ ਅੱਗੋਂ ਪਿਆਰ ਨਾ, ਤੇਰੇ ਨੇਕ ਸਾਨੂੰ ਲੱਗਦੇ ਵਿਚਾਰ ਨਾ। ਕਾਇਮ ਰਹੂ ਸਦਾ ਏਦਾਂ ਸਤਿਕਾਰ ਨਾ। ਕਾਹਦੇ ਹਾਕਮ ਜੋ ਪਰਜਾ ਦਾ ਦੀਨ ਖੋਣਗੇ, ਕਹਿੰਦੇ ਗੁਰੂ ਜੀ ਇਹ ਦੋਹਾਂ ਤੋਂ ਵੀ ਤਿੰਨ ਹੋਣਗੇ, ਕਹਿੰਦੇ ਗੁਰੂ ਜੀ ਇਹ ਦੋਹਾਂ ਤੋਂ ਵੀ ਤਿੰਨ ਹੋਣਗੇ। ਹੁੰਦਾ ਕਾਫਰ ਜੋ ਪੱਕਾ ਨਹੀਂ ਇਮਾਨ ਦਾ, ਇਹਨਾਂ ਹਿੰਦੂਆਂ ਨੂੰ ਪਤਾ ਕੀ ਗਿਆਨ ਦਾ। ਬੂਹਾ ਖੋਲ੍ਹਾਂ ਮੈਂ ਬਹਿਸ਼ਤਾਂ ਚੋਂ ਜਾਣ ਦਾ, ਬੂਹਾ ਖੋਲ੍ਹਾਂ ਮੈਂ ਬਹਿਸ਼ਤਾਂ 'ਚ ਜਾਣ ਦਾ। ਚਾਹੇ ਪਿਆਰ ਨਾਲ ਆਉਣ, ਚਾਹੇ ਆਉਣ ਡਰ ਨਾ, ਦੋਹਾਂ ਧਰਮਾਂ ਤੋਂ ਗੁਰੂ ਜੀ ਮੈਂ ਇੱਕ ਕਰਨਾ, ਦੋਹਾਂ ਧਰਮਾਂ ਤੋਂ ਗੁਰੂ ਜੀ ਮੈਂ ਇੱਕ ਕਰਨਾ। ਇੱਕ ਕਰ ਵੀ ਮੁੱਕਣਾ ਕੋਈ ਰੌਲਾ ਨਾ, ਇਹਨਾਂ ਕੰਮਾਂ ਨਾਲ ਖੁਸ਼ ਹੁੰਦਾ ਮੌਲਾ ਨਾ। ਸ਼ੀਆ ਸੁੰਨੀ ਤੱਕ ਮਿਟਦਾ ਕਚੋਲਾ ਨਾ, ਸ਼ੀਆ ਸੁੰਨੀ ਤੱਕ ਮਿਟਦਾ ਕਚੋਲਾ ਨਾ। ਧੱਕਾ ਕਰਦੇ ਤੋਂ ਦੋਜ਼ਖ ਨੂੰ ਜਾਂਦੇ ਰੋਣਗੇ, ਕਹਿੰਦੇ ਗੁਰੂ ਜੀ ਇਹ ਦੋਹਾਂ ਤੋਂ ਵੀ ਤਿੰਨ ਹੋਣਗੇ, ਕਹਿੰਦੇ ਗੁਰੂ ਜੀ ਇਹ ਦੋਹਾਂ ਤੋਂ ਵੀ ਤਿੰਨ ਹੋਣਗੇ। ਗੁਰੂ ਨਾਨਕ ਦੀ ਤੁਸੀਂ ਨੌਵੀਂ ਜੋਤ ਹੋ, ਤੁਸੀਂ ਕੁੱਲ ਕਾਇਨਾਤ ਦੇ ਸਰੋਤ ਹੋ। ਹਰ ਇੱਕ ਦੀ ਹੀ ਮੰਨਦੇ ਮਨੌਤ ਹੋ, ਹਰ ਇੱਕ ਦੀ ਹੀ ਮੰਨਦੇ ਮਨੌਤ ਹੋ। ਕਰਾਮਾਤ ਨੂੰ ਦਿਖਾਏ ਬਿਨਾਂ ਨਹੀਂ ਸਰਨਾ, ਸਾਰੇ ਧਰਮਾਂ ਨੂੰ ਗੁਰੂ ਜੀ ਮੈਂ ਇੱਕ ਕਰਨਾ, ਸਾਰੇ ਧਰਮਾਂ ਨੂੰ ਗੁਰੂ ਜੀ ਮੈਂ ਇੱਕ ਕਰਨਾ। ਹੁੰਦਾ ਧਰਮ ਤਾਂ ਵਾਂਗ ਇੱਕ ਲਹਿਰ ਹੈ, ਹੱਥੀਂ ਬੀਜਣਾ ਕਿਉਂ ਆਪਣੇ ਹੀ ਜ਼ਹਿਰ ਹੈ। ਹੋ ਦੂਜਾ ਨਾਮ ਕਰਾਮਾਤ ਦਾ ਵੀ ਕਹਿਰ ਹੈ, ਦੂਜਾ ਨਾਮ ਕਰਾਮਾਤ ਦਾ ਵੀ ਕਹਿਰ ਹੈ। ਹੋਵੇ ਸਫਲੇ ਜੋ ਨਾਲ ਦੇ ਨਾਲ ਖੋਣਗੇ, ਹੋਵੇ ਸਫਲੇ ਜੋ ਨਾਲ ਦੀਨ ਦੇ ਖਲੋਣਗੇ। ਕਹਿੰਦੇ ਗੁਰੂ ਜੀ ਇਹ ਦੋਹਾਂ ਤੋਂ ਵੀ ਤਿੰਨ ਹੋਣਗੇ, ਕਹਿੰਦੇ ਗੁਰੂ ਜੀ ਇਹ ਦੋਹਾਂ ਤੋਂ ਵੀ ਤਿੰਨ ਹੋਣਗੇ।
ਇੱਥੇ ਗੁਰੂ ਸਾਹਿਬ ਨਹੀਂ ਜੇ ਗੱਲ ਮੁੱਕਣੀ, ਇੱਥੇ ਗੁਰੂ ਸਾਹਿਬ ਜੀ ਨੇ ਗੱਲ ਮੁੱਕਣੀ। ਗੱਲ ਸਮਝੋ ਜੇ ਇੱਥੇ ਹੁਣ ਰੁਕਣੀ। ਐਦਾਂ ਹੱਲ ਨਹੀਂ ਜੇ ਜਾਰਿਆ ਜੇ ਛੁੱਟਣੀ, ਐਦਾਂ ਹੱਲ ਨਹੀਂ ਜੇ ਜਾਰਿਆ ਜੇ ਛੁੱਟਣੀ। ਮੰਨੋ ਸਰਾਂ ਨੂੰ ਜਾਂ ਦੁੱਖ ਤੁਹਾਨੂੰ ਪਊ ਜਾਰਨਾ। ਦੋਹਾਂ ਧਰਮਾਂ ਤੋਂ ਗੁਰੂ ਜੀ ਮੈਂ ਇੱਕ ਕਰਨਾ, ਦੋਹਾਂ ਧਰਮਾਂ ਤੋਂ ਗੁਰੂ ਜੀ ਮੈਂ ਇੱਕ ਕਰਨਾ। ਸਾਡੇ ਦਿਲ ਵਿੱਚ ਮੌਤ ਦਾ ਕੋਈ ਡਰ ਨਾ, ਇਹ ਵੀ ਉਹਦੇ ਬਿਨਾਂ ਸਕਦਾ ਕੋਈ ਕਰਨਾ। ਪਹਿਲਾਂ ਸਮੇਂ ਤੋਂ ਵੀ ਸਕਦਾ ਕੋਈ ਮਾਰਨਾ, ਪਹਿਲਾਂ ਸਮੇਂ ਤੋਂ ਵੀ ਸਕਦਾ ਕੋਈ ਮਾਰਨਾ। ਉਹ ਲਿਖੂ ਰਣਧੀਰ ਜੋ ਗੁਰੂ ਜੀ ਚਾਹੁਣਗੇ, ਕਹਿੰਦੇ ਗੁਰੂ ਜੀ ਇਹ ਦੋਹਾਂ ਤੋਂ ਵੀ ਤਿੰਨ ਹੋਣਗੇ, ਕਹਿੰਦੇ ਗੁਰੂ ਜੀ ਇਹ ਦੋਹਾਂ ਤੋਂ ਵੀ ਤਿੰਨ ਹੋਣਗੇ।